ਚੌਲ ਚੱਲਿਆ, ਰਾਈਸ।
ਚੌਲ ਚੱਲਿਆ, ਰੋਡ ਸਿਰਾ ਨੇ।
ਆਹ ਘਾਟੀ ਦੇਖੋ, ਆਹ ਜੰਗਲ ਆ, ਦੇਖ ਲਓ ਹੁਣ।
ਆਹ ਜੰਗਲ ਆ ਜਿੱਥੇ ਉਹ ਕਰਦਾ ਸੀ, ਕੀ ਕਰਦਾ ਸੀ ਉਹ ਚੰਦਨ ਵਾਲਾ?
ਬਰਪਨ।
ਬਰਪਨ, ਬਰਪਨ ਇੱਥੇ ਚੰਦਨ ਦਾ ਵਪਾਰ ਕਰਦਾ ਸੀ।
ਵੱਡ ਵੱਡ ਵੇਚਦਾ।
ਉਹ ਪਰ ਰਹਿ ਗਿਆ ਥੋੜਾ ਦੂਜੇ ਪਾਸੇ, ਪਰ ਇਹ ਵੀ ਘਾਟੀ ਉੱਥੇ ਹੀ ਨਾਲ ਲੱਗ ਜਾਂਦੀ ਆ।
ਹੁੰਦੇ ਹੋਣਗੇ ਕੋਈ ਦਰਖਤ ਕਿਹੜਾ ਛੱਡਦੇ ਹੋਣਗੇ।
ਇਹ ਹਾਈਵੇ ਹੈਗਾ ਵਾ ਬੰਬੇ, ਬੰਬੇ ਤੋਂ ਆਗਰਾ ਐਕਸਪ੍ਰੈਸ, ਸਿੱਧਾ ਸਲੋਟ 47, ਸਿਰਾ ਰੋਡ ਆਊ ਵੀ।
ਬੰਬਾ ਆਗਰਾ 47 ਨੰਬਰ।
ਆਹ ਦੇਖੋ ਇੱਧਰ ਪਹਾੜ ਵਧੀਆ ਹੈ। ਗੱਡੀ ਵੀ ਸੌਂ ਜਾਂਦੀ ਆ, ਪਤਾ ਨਹੀਂ ਟੂਲ ਟੈਕਸ ਵੱਧ ਕੱਟਿਆ ਜਾਂਦਾ, ਬੋਲਦੀ ਹੋਈ ਨਹੀਂ, ਆਵਾਜ਼ ਹੀ ਆਉਣੋਂ ਹਟ ਜਾਂਦੀ ਹੈ। ਸੜਕ ਨਵੀਂ ਦਾ ਫਰਕ ਆ ਨਾ। ਆਹ ਦੇ ਪੱਕੇ ਪਹਾੜ, ਆਨੰਦਪੁਰ ਵੱਲ ਨੂੰ ਤਾਂ ਹਜੇ ਕੱਚੇ ਪਹਾੜ ਆ, ਇੱਧਰ ਨੂੰ ਪੱਕੇ ਪਹਾੜ ਆ। ਪੱਥਰ ਪੱਕਾ ਬਹੁਤ। ਜਿਹੜੀਆਂ ਆਪਣੇ ਸਲੇਟਾਂ ਨਹੀਂ ਆਉਂਦੀਆਂ ਹੁੰਦੀਆਂ ਪੱਥਰ ਦੀਆਂ, ਇੱਧਰੋਂ ਹੀ ਆਉਂਦੀਆਂ ਲੱਗਦੀਆਂ ਤੇ ਬਹੁਤ ਬਣੀਆਂ। ਹਾਂਜੀ, ਫੈਮਿਲੀ ਸਾਡੀ ਇੱਕ ਪਹਿਲਾਂ ਪਹੁੰਚ ਗਈ, ਦੋ ਫੈਮਲੀਆਂ ਲੇਟ ਹੋ ਗਈਆਂ। ਦੇਖਦੇ ਹਾਂ ਅੱਜ ਢਾਬੇ ਤਾਂ ਇਹੀ ਜਿਹੇ ਹੀ ਆਉਣੇ ਆ।
ਹਾਂ, ਬੋਲੋ ਛਕਣਾ ਕੀ ਆ, ਪਰੌਂਠੇ ਕੀ ਚਾਹ ਬੋਲੋ ਕਹਿ ਵੀ ਆਉ।
ਇਹ ਤਾਂ ਗਾਂਹ ਐਮਪੀ ਵਾਲੇ ਢਾਬਿਆਂ ਤੇ ਪਤਾ ਲੱਗੂ।
ਹਾਂ, ਉੱਥੋਂ ਦਾ ਮਾਮਲਾ।
ਬਾਜਰੇ ਦੀ ਰੋਟੀ ਖਵਾਵਾਂਗੇ ਤੁਹਾਨੂੰ। ਤੀਜੀ ਟਰਾਲੀ ਮਿਲ ਗਈ ਸਾਨੂੰ ਭੂੰਗ ਵਾਲੀ। ਟਰਾਲੀਆਂ ਬਹੁਤ ਲਈਆਂ ਹੋਈਆਂ ਯਾਰ ਆਹ ਰੋਡ ਤੇ, ਪਤਾ ਨਹੀਂ ਬੈਲੈਂਸ ਖਰਾਬ ਹੁੰਦਾ, ਭਜਾ ਵੱਧ ਲੈਂਦੇ ਆ ਟਰੈਕਟਰ ਟਰਾਲੀਆਂ ਵਾਲੇ ਭੂੰਗ ਵਾਲੇ, ਪਤਾ ਨਹੀਂ ਕੀ ਸਮਾਚਾਰ ਆ। ਪਾਇਲਟ ਸਾਹਿਬ ਰੇਸ ਤੇ ਰੇਸ ਦਈ ਜਾਂਦੇ। Farm track 45।
ਹਾਂ ਹਾਂ ਹਾਂ।
ਆ ਵੀ ਪਲਟਾਵਾਂ ਦੋ ਵਾਲਾ।
ਇਹ ਵੀ ਆਪਣੇ ਦੋ ਵਾਲਾ।
ਉਹ ਘੋੜਾ ਡੀਕਦਾ ਤੈਨੂੰ। ਆਹ ਹਲ ਦੇਖੋ ਵੀ ਇਹਨਾਂ ਦੇ, ਆਪਣੇ ਵਾਲੇ ਲਿਆ ਕੇ ਹਮਨੇ ਹੈ ਹਮਨੇ 17 17 ਹਲ ਪਾਈ ਫਿਰਦੇ ਰਹਿੰਦੇ।
ਓਏ ਇਹਦੇ
ਆਹ ਹਲ ਆਪਣੇ 4x4 ਤੋਂ ਹੀ ਖਿੱਚੇ ਜਾਣੇ ਆ ਮਸਾਂ।
ਉਹਦੀ ਬਾਅਦ ਦੱਸ ਆਹ ਕੀ ਚੀਜ਼ ਇੱਕ ਉੱਪਰ ਵੀ ਕਾਹਤੋਂ ਲੱਗੇ ਹੋਏ ਆ?
ਕੀ ਕੀ ਉੱਪਰ ਲੱਗ ਫਿਰ ਤਾਂ ਹੀ ਘੁੰਮਦੇ ਆ।
ਆਹ ਹੈਗਾ ਇਹ ਹਾਈਡ੍ਰੋਲਿਕ ਦਾ।
ਉਹ ਪਛਾਣ ਲੈ ਲਾ ਦੱਬੋ ਫਿਰ ਗੱਡੀਆਂ ਫੇਰ ਲਾ ਕੇ। ਉੱਥੋਂ ਰੋਟੀ ਨਾ ਉੱਥੇ ਬੜੀ ਹੈ ਲਾਈਨ ਜੀ ਬਣੀ ਹੋਈ ਰੋਟੀ ਖਾ ਕੇ।
ਬਲੈਰੋ ਦਾ ਬੜਾ ਮਾੜਾ ਹਾਲ ਹੋਇਆ ਪਿਆ ਰੋਡ ਤੇ, ਨਵੀਂ ਦਾ ਹੀ ਵਿਚਾਰੀ ਦਾ ਟੈਂਪਰੇਰੀ ਨੰਬਰ ਆ। ਬਚ ਗਿਆ ਉਹ ਬੰਦਾ ਯਾਰ ਵਿਚਾਰਾ, ਬਹੁਤ ਮਾੜਾ ਹੋਇਆ। ਪਰਮਾਤਮਾ ਭਲਾ ਕਰੀ। ਇਹ ਟੈਂਪਰੇਰੀ ਨੰਬਰ ਆ। ਚਾਹ ਛਕ ਲਈ, ਹੁਣ ਚੱਲਦੇ ਹਾਂ ਅਸੀਂ। ਇਹ ਕਿਹੜਾ ਹੋਟਲ ਆ? ਕਟੋਰਾ ਹੋਟਲ ਚੱਲਦੇ ਹਾਂ। ਅੱਜ ਪਹੁੰਚਾਂਗੇ ਇੰਦੌਰ, ਕੱਲ੍ਹ ਨੂੰ ਜਾ ਪਹੁੰਚਣਾ ਅਸੀਂ ਨੰਦੇੜ ਸਾਹਿਬ। ਪਾਣੀ ਬਹੁਤ ਆ ਨਦੀ ਤੇ, ਦੇਖੋ ਪਾਣੀ ਪਾਣੀ ਇੱਧਰ
ਉਹ ਮੂਰਲੇ ਚੱਲੇ ਨਾ ਵੀ ਤੁਹਾਨੂੰ ਬਹੁਤ ਹੋ ਜਾਣਾ ਬਾਈ।
ਅਭੀ ਹਟ ਜਾ ਤੂੰ ਸਹੀ
ਪਾਣੀ। ਇਹ ਨਦੀ ਦਾ ਪਾਣੀ ਵੀ ਹੈ ਨਾ।
ਨਦੀ
ਉਹ ਖੰਭੇ ਵੀ ਪਾਣੀ 'ਚ ਹੀ ਖੜੇ ਆ, ਸਾਰਾ ਚਿੱਟਾ ਚਿੱਟਾ ਪਾਣੀ ਵੀ ਆ।
ਇਹ ਕਿਹੜੀ ਨਦੀ ਆ?
ਇਹ ਸ਼ਾਇਦ ਸੋਹਣਾ ਨਦੀ ਹੋਊ, ਬਾਕੀ ਪਤਾ ਨਹੀਂ,
ਦੇਖ ਲਾਉਣੀ ਨਾ ਬੋਲੀ।
ਬਾਪਾ ਨੂੰ ਕਿਹੜਾ ਪੱਕਾ ਪਤਾ ਹੋਣਾ ਸੋਹਣਾ ਵਾ ਕਿ ਕਾਲਾ ਵਾ। ਢਾਬੇ ਇੱਧਰ ਤੁਹਾਨੂੰ ਇਹੋ ਜਿਹੇ ਮਿਲਣੇ ਆ। ਇਹ ਆਪਾਂ ਆ ਗਏ ਕਿੱਧਰ?
ਬਿਉਰਾ ਲੰਘੇ ਬਿਉਰਾ।
ਬਿਉਰਾ ਲੰਘ ਗਏ ਅਸੀਂ। ਇਹ ਉਹ ਕਿਹੜੀ ਸਟੇਟ ਆ?
ਇੰਦੌਰ ਐਮਪੀ ਮੱਧ ਪ੍ਰਦੇਸ਼,
ਐਮਪੀ 'ਚ ਫਿਰਦੇ ਆ ਮੱਧ। ਇੱਧਰ ਯਾਰ ਆਹ ਰੋਡ ਤੇ ਗਾਈਆਂ ਬਹੁਤ ਆ। ਹਜ਼ੂਰ ਸਾਹਿਬ ਨੂੰ ਜਦੋਂ ਵੀ ਇੱਧਰ ਦੀ ਲੰਘਣਾ, ਦਿਨੇ ਦਿਨੇ ਆਹ ਰੋਡ ਕ੍ਰਾਸ ਕਰ ਲਿਓ। ਆਪਣੇ ਆਹ ਆਪਾਂ ਕਿਹੜੇ ਗੁਰਦੁਆਰਾ ਆ?
ਗਵਾਲੀਅਰ ਤੋਂ ਇੰਦੌਰ।
ਗਵਾਲੀਅਰ ਤੋਂ ਇੰਦੌਰ ਤੱਕ ਦਿਨੇ ਦਿਨੇ ਇਹ ਰੂਟ ਕੱਢਿਓ, ਕਿਉਂਕਿ ਰਾਹ ਵਿੱਚ ਗਾਈਆਂ ਬਹੁਤ ਜ਼ਿਆਦੇ ਆ ਯਾਰ, ਜਦੋਂ ਵੀ ਕਦੇ ਆਉਣਾ ਹੋਵੇ। ਬਾਕੀ ਤੁਹਾਨੂੰ ਦੱਸਾਂਗੇ ਕੱਲ।
ਉਹ ਜਾਂਦੇ ਬੇਅੰਤ ਨੂੰ, ਬੇਅੰਤ ਨੂੰ ਲਾ ਫੋਨ ਖੜਾ ਲਾ ਫੋਨ।
ਕਿੱਥੇ ਜਾਂਦੇ ਆ? ਬੇਅੰਤ ਨੂੰ ਲਾਉਂਦੇ ਆ, ਇੱਕ ਮਿੰਟ ਲੈ ਲਿਆ ਤੇਰੇ ਵੱਲ ਤੋਂ ਲਾਈਏ।
ਬਿਉਰਾ ਹੁਣ ਪਹੁੰਚਣ ਲੱਗਿਆ ਦਵਾਸ,
ਗਵਾਲੀਅਰ, ਗਵਾਲੀਅਰ ਤੋਂ ਅਗਾਂਹ ਆ ਜਿਓ ਸ਼ਿਵਪੁਰੀ, ਸ਼ਿਵਪੁਰੀ ਤੋਂ ਬਾਅਦ ਦਬੌਲਾ, ਗੁਨਾ, ਗੁਨੇ, ਗੁਨੇ ਤੋਂ ਬਾਅਦ ਬਿਉਰਾ, ਬਿਉਰਾ ਤੋਂ ਬਾਅਦ ਬਿਆਸ, ਦਵਾਸ, ਦਵਾਸ ਤੋਂ ਦਵਾਸ ਪਾਰ ਕਰਕੇ ਫਿਰ ਅੱਗੇ ਫਿਰ ਪਹੁੰਚ ਜਾਵਾਂਗੇ ਆਪਾਂ ਇੰਦੌਰ।
ਗੁੰਨਾ, ਫਿਰ ਬਿਉਰਾ, ਦਵਾਸ, ਦਵਾਸ, ਦਵਾਸ ਪਾਰ ਕਰਕੇ ਇੰਦੌਰ।
ਇਹ ਆ ਜਾਣੀ ਕਿ ਚਾਹੇ ਟਰੈਕਟਰ ਟਰਾਲੀ ਤੇ ਆਉਣਾ, ਚਾਹੇ ਆਉਣਾ ਗੱਡੀ ਤੇ, ਚਾਹੇ ਆਉਣਾ ਮੋਟਰਸਾਈਕਲ ਤੇ, ਹਜ਼ੂਰ ਸਾਹਿਬ ਜਾਣ ਲਈ ਬੈਸਟ ਆ। ਫਿਰ ਇੰਦੌਰ ਵੀ ਪਰ ਰਾਤ ਰਹਿ ਕੇ ਜਾਇਓ, ਇੰਦੌਰ ਤੁਹਾਨੂੰ ਦੱਸਾਂਗੇ ਕਿਹੜੇ ਗੁਰਦੁਆਰੇ ਸਾਹਿਬ ਆਇਆ ਕਰੋ।
ਇੰਦੌਰ ਗੁਰਦੁਆਰੇ ਆ 6-7 ਗੁਰਦੁਆਰਾ ਸਾਹਿਬ ਨੇ,
6-7 ਗੁਰਦੁਆਰੇ ਨੇ ਇੰਦੌਰ ਵੀ ਜਿੰਨਾਂ ਵਿੱਚ ਆਪਾਂ ਰਾਤ ਕੱਟ ਸਕਦੇ ਹਾਂ।
ਸਾਰੇ ਹੀ ਬਹੁਤ ਵਧੀਆ।
ਸਾਰੇ ਬਹੁਤ ਵਧੀਆ। ਜੇ ਬੱਸ ਤੇ ਆਏ ਆ ਤਾਂ ਕਿਹੜੇ 'ਚ ਰਹੋ, ਜੇ ਗੱਡੀ ਤੇ ਆਏ ਆ ਤਾਂ ਕਿਹੜੇ 'ਚ ਰਹੋ, ਜੇ ਸਾਈਕਲ ਮੋਟਰ ਤੇ ਆਏ ਆ ਤਾਂ ਕਿਹੜੇ 'ਚ ਰਹੋ, ਜੇ ਹਾਥੀ ਛੋਟੇ ਤੇ ਆਏ ਆ ਤਾਂ ਕਿਹੜੇ 'ਚ, ਜੇ ਟਰੈਟ ਤੇ ਟਰਾਲੀ ਵਿੱਚ ਆਏ ਆ ਤਾਂ ਕਿਹੜੇ ਵਿੱਚ।
ਜੇ ਰਾਜਸਥਾਨ ਵਿੱਚ ਦੀ ਆਉਂਦੇ ਹੋ ਤਾਂ ਫਿਰ ਬੇਟਮਾ ਸਾਹਿਬ ਗੁਰਦੁਆਰਾ ਇੰਦੌਰ ਦੇ ਮੋਹਸ਼ੋਣੀ ਸਾਈਡ।
ਕੋਈ ਨਾ ਤੁਹਾਨੂੰ ਅਸੀਂ ਨਾ ਆਉਂਦੇ ਹੋਏ ਅਸੀਂ ਆਉਣਾ ਰਾਜਸਥਾਨ ਵਿੱਚ ਦੀ ਵੈਸੇ, ਰੱਬ ਸੁੱਖ ਰੱਖੇ, ਤੇ ਫਿਰ ਤੁਹਾਨੂੰ ਉੱਧਰ ਇੱਕ ਗੁਰਦੁਆਰਾ ਦਿਖਾਵਾਂਗੇ ਤੇ ਉਹ ਗੁਰਦੁਆਰੇ ਲੋਕ ਬਹੁਤ ਘੱਟ ਜਾਂਦੇ ਆ ਤੇ ਉੱਥੇ ਵੀ ਜਾਇਆ ਕਰੋ। ਉਹ ਦੇਖੋ ਕਿੰਨੀ ਵਧੀਆ ਚੀਜ਼ ਚੱਲੀ। ਤੇ ਬਾਕੀ ਬਲੌਗ ਆਪਾਂ ਨਵੇਂ ਪਾਉਣ ਲੱਗੇ ਆ, ਦੱਸਿਓ ਫਿਰ ਕਿਹੋ ਜਿਹੇ ਬਣਦੇ ਆ। ਹਜੇ ਤਾਂ ਪਰ ਵਿਊ ਵੀ ਨਹੀਂ ਹੁੰਦੇ ਬਾਹਲੇ, ਸਾਡੇ ਆਪਦੇ ਵਿਊ ਹੀ। ਪਹਾੜਾਂ ਨੂੰ ਹੀ ਖੁਰਚ ਖੁਰਚ ਕੇ ਸੜਕ ਤੇ ਪਾ ਦਿੰਦੇ ਆ, ਫਿਰ ਵੱਟੇ ਬੁੱਟੇ ਨਹੀਂ ਪਾਉਂਦੇ, ਆਹੀ ਪੱਥਰ ਪਾਉਂਦੇ ਆ। ਉਹਦੇ ਉੱਤੇ ਮਸ਼ੀਨ ਲੱਗੀ ਹੋਈ ਤੇ ਇੱਥੋਂ ਜਾਣਗੇ ਡੰਪ ਟਰੱਕ ਜੇ ਭਰ ਕੇ। ਇਹਨਾਂ ਨੇ ਖੁਰਚ ਖੁਰਚ ਕੇ ਇਹਨਾਂ ਨੇ ਜਦੋਂ ਰੋਡ ਕੱਢਣੀ ਆ ਨਾਲ ਦੀ, ਇਹਨਾਂ ਨੂੰ ਹੀ ਪਾ ਦੇਣਾ ਉੱਤੇ। ਇੱਧਰ ਵੀ ਦੇਖੋ ਪਹਾੜ।
ਇੱਧਰ ਦੇਖ, ਇੱਧਰ ਕਿੰਨਾ ਸੋਹਣਾ ਲੱਗਦਾ।
ਇੱਥੇ ਮੇਰੀ ਖੜ ਕੇ ਵੀਡੀਓ ਬਣਾਈ ਹੈ।
ਜਲਦੀ ਜਲਦੀ ਕਰ, ਫੋਟੋ ਨਹੀਂ, ਵੀਡੀਓ ਬਣਾ। ਜਲਦੀ ਕਰ, ਜਲਦੀ ਕਰ। ਇੱਧਰ ਤੇ ਬੜਾ ਸੋਹਣਾ ਲੱਗਦਾ।
ਇੱਧਰ ਵੀ ਕਿੰਨਾ ਸੋਹਣਾ ਹੋ ਗਿਆ।
ਇਹ ਕਾਹਦੇ ਵਾਸਤੇ ਹੁੰਦੇ?
ਉਹ ਦੇਖੋ ਪੌਣ ਚੱਕੀ ਇਹਨਾਂ ਬਿਜਲੀ ਬਣਦੀ ਆ। ਆਹ ਪੱਖੇ ਘੁੰਮਦੇ ਆ ਇੱਥੋਂ ਬਈ, ਇੱਥੇ ਵੀ ਲਾਇਆ ਹੋਇਆ ਬਿਜਲੀ ਵਾਲਾ ਜਗਾੜੇ ਵੀ ਵਧੀਆ।
ਅੱਛਾ, ਠੀਕ ਠੀਕ ਠੀਕ।
ਆਹ ਰੋਡ ਦੇਖੋ ਕਿੰਨਾ ਵਧੀਆ।
ਬਿਜਲੀ ਬਣਦੀ ਪੌਣ ਚੱਕੀ।
ਇੱਧਰ ਲੱਗੇ ਹੋਏ ਵੱਡੇ ਵੱਡੇ ਖੰਭੇ, ਦਰਖਤ, ਇਹ ਵੀ ਪੱਥਰ ਦੇ ਪਹਾੜੀ ਆ। ਛੋਟੇ ਛੋਟੇ ਆ ਇੱਧਰ ਨੂੰ।
ਇੱਕ ਨਾ ਜੋਦੀ ਇੱਥੇ ਨੇੜੇ ਆਗਰਾ ਪੈਂਦਾ, ਇੱਥੇ ਵੀ ਛੋਟਾ ਜਿਹਾ
ਓਕੇ,
ਉਹ ਜਿਹੜੀ ਆਗਰਾ, ਆਗਰਾ ਨਹੀਂ, ਆਗਰਾ, ਆਗਰਾ
ਹਾਂ
ਆਗਰ,
ਨਹੀਂ।
ਆਹੋ ਬਸ।
ਚਲ ਆਪਾਂ ਆਗਰਾ ਕਹਿ ਦਿੰਦੇ ਆ ਉਹਨੂੰ, ਆਗਰ ਨੂੰ।
ਹਰ ਮੈਂ ਕਹਿੰਦਾ ਆਪਾਂ ਏਡੀ ਦੂਰ ਨੂੰ ਗਏ ਆ ਗਵਾਲੀਅਰ ਕਰਨਾ, ਇੱਥੋਂ ਸਿੱਧਾ ਆ ਜਾਣਾ ਸੀ ਕਹਿੰਦਾ ਇੱਥੇ।
ਹਾਂ
ਹੈ ਇਹਨੂੰ ਵੀ ਪਤਾ ਸੁਣ ਲਓ।
ਹਾਂ
ਸਹਿ ਅਸੀਂ ਪੰਪ ਤੇ ਹੁਣ ਦੱਸਦੇ ਆ ਤਿੰਨਾਂ ਵਿੱਚ ਕਿੰਨਾ ਕਿੰਨਾ ਤੇਲ ਪਿਆ। ਉਦੋਂ ਪਿਆ ਸੀਗਾ ਇੱਕ ਵਿੱਚ 3500 ਲੀਟਰ ਫੁੱਲ ਕਰਨੀ ਆ ਵੀਰੇ, ਡੀਜ਼ਲ ਆ, ਤੇ ਉਹਦੇ ਵਿੱਚ 3500 ਦਾ, ਇਹ 'ਚ ਪਿਆ ਸੀ 2.5 ਲੀਟਰ ਵੱਧ।
ਡੀਜ਼ਲ
ਹਾਂਜੀ ਡੀਜ਼ਲ ਆ। ਹੁਣ ਇੱਕੋ ਪੰਪ ਤੋਂ ਭਰੀਆਂ ਸੀ ਟੈਂਕੀਆਂ ਤਿੰਨਾਂ ਦੀਆਂ, ਕੋਈ ਤੇਲ ਮਾੜਾ ਨਹੀਂ
ਹਾਂ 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 ਹਾਂ, ਫੇਰ ਮੇਰਾ ਪੈ ਗਿਆ 39 ਲੀਟਰ। ਕੱਲ 40 ਪਿਆ ਸੀ, 40 ਕਰਦੇ ਪੂਰਾ।
ਨਾ, 42 ਲੀਟਰ ਤੇਲ ਪੈ ਗਿਆ।
ਅੱਛਾ, ਹੁਣ ਪ੍ਰੋਪਰ 42। ਹਾਂ,
ਇਹਨੂੰ ਹਿਲਾ ਵੀ ਦੇ ਮਾੜੀ।
ਵੱਧ ਪੈਂਦਾ, ਭਰ ਦੇ ਠੋਕ ਕੇ।
42 ਲੀਟਰ ਤੇਲ ਪੈ ਗਿਆ ਜੀ ਇਹਦੇ ਵਿੱਚ। ਹਜੇ ਤਾਂ ਚੱਲੀਆਂ ਵੀ ਇੱਕੋ ਆ,
ਹਾਂ,
ਭਰੀਆਂ ਵੀ ਇੱਕੋ ਜਗ੍ਹਾ। ਪੈ ਗਿਆ 4200 ਦਾ, 45 6 ਉਹ ਚ।
ਇਹਨੂੰ ਦੱਬ ਲਾ ਨਿਊਜ਼ਲ ਜੀ ਨੂੰ ਕਿ ਨਹੀਂ? ਫੁੱਲ ਦੱਬੀ ਹੋਈ ਆ। ਹੌਲੀ ਪਾਉਂਦੀ ਆ ਤੇਲ ਹਨਾ, ਤੇਲ ਹੌਲੀ ਪਾਉਂਦੀ ਆ ਮਸ਼ੀਨ। ਆਹ ਮਸ਼ੀਨ
ਇਹ ਹਾਂ ਹੌਲੀ ਪਾਉਂਦੀ ਹੈ।
ਇਹ ਪੈ ਗਿਆ ਵੀ 42 ਲੀਟਰ 3900 ਦਾ। ਇਹ ਪੈ ਗਿਆ ਆਪਣੇ ਫੋਰਚੂਨਰ ਨਾਲੋਂ ਕਿੰਨੇ ਦਾ ਫਰਕ?
300।
3 ਲੀਟਰ ਦਾ।
ਹਾਂ, 3 ਲੀਟਰ।
ਹਾਂ, 3 ਲੀਟਰ ਦਾ ਫਰਕ ਪੈ ਗਿਆ। ਹੁਣ ਦੇਖਦੇ ਆ ਉਹਦੇ ਵਿੱਚ ਦੂਜੀ ਚ ਐਨ ਚ। ਇਹ ਚ ਪੈ ਗਿਆ ਵੀ 41 ਲੀਟਰ ਪੈ ਗਿਆ। ਮੇਰੇ ਹਿਸਾਬ ਨਾਲ ਇਹਦਾ ਇਹਨੇ ਤੇ ਨੋਵਾ ਨੇ ਸੇਮ ਕਰਨਾ।
ਹਾਂ, ਇਹ ਸੇਮ ਕਰਨਾ
ਫੋਰਚੂਨਰ ਹੁਣ ਖਿੱਚ ਗਈ ਵੱਧ ਨਾ,
ਹਾਂ, ਚੱਕੂ। ਹਾਂ, ਉਹ
ਪਰ ਉਹ ਉਹ ਸਪੀਡ ਦਾ ਫਰਕ ਆ ਨਾ,
ਉਹ ਸਭੀ ਸਪੀਡ ਦਾ ਇਹਨਾਂ ਦਾ
ਹਾਂ, ਇੱਕ ਨਾ ਆਏ ਆ ਉਹਦੇ ਇੱਕ ਟਾਇਰ ਉਹਦੇ 285 ਪਾਏ ਆ।
ਇਹ
ਟਾਇਰ ਵੀ ਵੱਧ ਚੌੜੇ ਆ।
ਹਾਂ।
ਪੈ ਗਿਆ 43 ਲੀਟਰ। ਇਹ ਪਿਆ 100 ਰੁਪਏ ਦਾ ਵੱਧ ਨੋਵਾ ਨਾਲੋਂ, ਤੇ ਫੋਰਚੂਨਰ ਵਿੱਚ ਪਿਆ ਨੋਵਾ ਨਾਲੋਂ 300 ਦਾ ਵੱਧ। ਆਇਆ ਭੋਪਾਲ ਤੋਂ ਆ ਟਰੱਕ, ਭੋਪਾਲ ਤੋਂ ਆਉਂਦੇ ਆ। ਇਹ ਚ ਲੋਡ ਵਾਲਾ ਰੱਖਿਆ ਹੁੰਦਾ ਨਾ।
ਇਹਦੇ ਤਾਂ ਵਜਨ ਹੁੰਦਾ ਪਿਛਲੇ ਜਦੋਂ।
ਹਾਂ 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 ਹਾਂ, ਭੋਪਾਲ ਤੋਂ, ਭੋਪਾਲ ਤੋਂ ਆਇਆ ਫਿਰ ਅੱਗੇ
ਇਹ ਬਿਜਲੀ ਦਾ ਸਮਾਨ ਆ। ਇਹ ਜਿਹੜਾ ਨਾ ਆਪਣੀ ਹੈਗੀ ਦੂਜੀ ਕੀ ਕਹਿੰਦੇ ਹੁੰਦੇ, ਭੋਪਾਲ ਰਾਜਧਾਨੀ ਆ ਗਵਾਲੀਅਰ ਦੀ, ਇਹਦੀ ਸੱਚ MP ਦੀ।
ਰਾਜਧਾਨੀ ਆ। ਹਾਂ,
ਇਹਦੇ 'ਚ ਜਿੰਨਾ ਬਿਜਲੀ ਦਾ ਸਮਾਨ ਇੰਡੀਆ ਜਾਂਦਾ, ਉਹ ਭੋਪਾਲ ਤੋਂ ਹੀ, ਇੱਥੋਂ ਹੀ ਜਾਂਦਾ।
ਓਕੇ।
ਇਹਦਾ ਇੰਨਾ ਇੰਨਾ ਕਿਰਾਇਆ ਹੁੰਦਾ ਕਿ ਇੱਕ ਵਾਰੀ 'ਚ ਪੰਜਾਬ ਜਾਣ 'ਚ ਟਰੱਕ ਫਰੀ ਹੋ ਜਾਂਦਾ।
ਹਾਂ, ਆਹ ਟਰੱਕ ਦਾ, ਪਰ ਇਹਨੇ ਜਾਣਾ ਵੀ ਸਾਲ ਚ ਆ।
ਬਹੁਤ ਕਿਰਾਇਆ ਹੁੰਦਾ ਇਹਨਾਂ ਦਾ। ਉਹ ਜਿੰਨਾ ਜਿੱਦਾਂ ਜਿਹੋ ਜਿਹਾ ਵਜਨ ਹੋਵੇ।
ਸੁਜ਼ੂਕੀ ਦਾ ਮੋਟਰਸਾਈਕਲ 250 ਸੀਸੀ।
ਹਾਂਜੀ, ਫਿਰ ਆਪਾਂ ਇੱਥੇ ਇੰਦੌਰ ਰਾਤ ਰਹਿ ਪਏ ਸੀ। ਆਪਣੇ ਇੱਥੇ ਰਾਜੇ ਵੀਰ ਦੇ ਰਿਸ਼ਤੇਦਾਰ ਸੀਗੇ, ਉਹਨਾਂ ਦੇ ਘਰੇ ਆਪਾਂ ਇੱਥੇ ਰਾਤ ਰਹਿ ਪਏ ਸੀ ਇੰਦੌਰ। ਤੇ ਫਿਰ ਇੱਥੇ ਰਾਤ ਕੱਟ ਕੇ ਫਿਰ ਅਗਲੇ ਦਿਨ ਬਸ ਇੰਦੌਰ ਤੋਂ ਤੁਰ ਪਏ ਸੀਗੇ ਆਪਾਂ। ਉਹਨਾਂ ਨੇ ਬਹੁਤ ਰਿਸਪੈਕਟ ਕੀਤੀ, ਉਹਨਾਂ ਦਾ ਦਿਲੋਂ ਧੰਨਵਾਦ ਫਿਰ ਕਰਦੇ ਹਾਂ। ਵਿਚਾਰਿਆਂ ਨੇ ਬਹੁਤ ਵਧੀਆ ਸਾਨੂੰ ਡਿਨਰ ਕਰਾਇਆ ਤੇ ਅਗਲੇ ਦਿਨ ਮਾਰਨਿੰਗ ਬ੍ਰੇਕਫਾਸਟ।